ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਦੀਆਂ ਇਹਨਾਂ ਦੋ ਥਾਵਾਂ ਤੇ ਕਦੇ ਵੀ ਝਾੜੂ ਨਾ ਲਗਾਓ, ਨਹੀਂ ਤਾਂ ਤੁਹਾਨੂੰ ਕਿਸੇ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਝਾੜੂ ਦੇ ਬਾਰੇ। ਅਕਸਰ ਹੀ ਅਸੀਂ ਆਪਣੇ ਸਿਆਣੇ ਬਜ਼ੁਰਗਾਂ ਤੋਂ ਸੁਣਦੇ ਹਾਂ ਜੀ ਜਾਂ ਸਿਆਣੀਆਂ ਬੀਬੀਆਂ ਤੋਂ ਸੁਣਦੇ ਹਾਂ, ਆਪਣੇ ਆਸ-ਪਾਸ ਤੋਂ ਵੀ ਕਈਆਂ ਦੇ ਕੋਲੋਂ ਸੁਣ ਲੈਂਦੇ ਹਾਂ ਕਿ ਜਿਨ੍ਹਾਂ ਦੇ ਘਰਾਂ ਵਿੱਚ ਸਫਾਈ ਹੋਵੇਗੀ, ਜਿਨ੍ਹਾਂ ਦੇ ਘਰਾਂ ਵਿੱਚ ਸਾਫ਼ ਸੁਥਰਾ ਘਰ ਹੋਵੇਗਾ, ਉਹਨਾਂ ਹੀ ਘਰਾਂ ਦੇ ਵਿੱਚ ਬਰਕਤ ਹੁੰਦੀ ਹੈ, ਤਾਂ ਹੀ ਘਰ ਦੇ ਜੀਅ ਵੀ ਜਿਹੜੇ ਹੁੰਦੇ ਹਨ ਤੰਦਰੁਸਤ ਰਹਿੰਦੇ ਹਨ। ਆਪਾਂ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜੀ ਘਰ ਦੇ ਕਿਸ ਕੋਨੇ ਦੇ ਵਿੱਚ, ਘਰ ਦੇ ਕਿਹੜੇ ਪਾਸੇ ਝਾੜੂ ਨਹੀਂ ਲਗਾਉਣਾ ਚਾਹੀਦਾ, ਉਹ ਘਰ ਦੀਆਂ ਕਿਹੜੀਆਂ ਥਾਵਾਂ ਹਨ ਜਿੱਥੇ ਝਾੜੂ ਨਹੀਂ ਲਗਾਉਣਾ ਚਾਹੀਦਾ, ਜਿੱਥੇ ਸਾਡੇ ਤੋਂ ਗਲਤੀ ਨਾਲ ਵੀ ਝਾੜੂ ਲੱਗ ਗਿਆ ਤਾਂ ਸਾਡੇ ਘਰ ਦੀ ਬਰਬਾਦੀ, ਸਾਡੇ ਘਰ ਦੇ ਵਿੱਚ ਦੁੱਖ, ਕਲੇਸ਼, ਗਰੀਬੀ ਤੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਬੀਬੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਕਿ ਇਕੱਲੀ ਇਕੱਲੀ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਜੀ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਹਨ ਇਸ ਵੀਡੀਓ ਦੇ ਵਿੱਚ। ਉਹ ਵੀ ਆਪਾਂ ਗੱਲ ਕਰਾਂਗੇ ਜੀ ਕਿਸ ਪ੍ਰਕਾਰ ਸਾਨੂੰ ਵਹਿਮ ਭਰਮ ਵੀ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਵੀਡੀਓ ਦੇ ਵਿੱਚ ਕਿਸੇ ਵਹਿਮ ਭਰਮ ਦੀ ਗੱਲ ਨਹੀਂ ਕੀਤੀ ਜਾ ਰਹੀ। ਅਸੀਂ ਗੱਲ ਨੂੰ ਪੂਰੇ ਤਰਕ ਦੇ ਆਧਾਰ ਤੇ ਕਰਾਂਗੇ ਤੇ ਵੀਡੀਓ ਨੂੰ ਲਾਸਟ ਤੱਕ ਸੁਣ ਲੈਣਾ। ਸਾਧ ਸੰਗਤ ਜੀ, ਅਸੀਂ ਜਾਣਦੇ ਹਾਂ ਕਿ ਸਾਡੇ ਘਰ ਦੇ ਬਜ਼ੁਰਗ ਸਾਨੂੰ ਬਹੁਤ ਸਾਰੀਆਂ ਗੱਲਾਂ ਸਮਝਾਉਂਦੇ ਹਨ, ਕੁਝ ਹਦਾਇਤਾਂ ਦਿੰਦੇ ਰਹਿੰਦੇ ਹਨ ਤੇ ਘਰ ਦੀਆਂ ਬਜ਼ੁਰਗ ਮਾਤਾ ਬੀਬੀਆਂ ਸਾਨੂੰ ਦੱਸਦੀਆਂ ਹੀ ਰਹਿੰਦੀਆਂ ਹਨ, ਤਾੜਨਾ ਕਰਦੀਆਂ ਹਨ, ਭਾਵ ਕਿ ਸਮਝਾਉਂਦੀਆਂ ਹਨ ਕਿ ਭਾਈ ਸੂਰਜ ਛਿਪਣ ਤੋਂ ਬਾਅਦ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਸਾਨੂੰ ਹਮੇਸ਼ਾ ਹੀ ਚੜ੍ਹਦੇ ਸੂਰਜ ਦੇ ਨਾਲ ਝਾੜੂ ਲਗਾਉਣ ਦੇ ਲਈ ਕਿਹਾ ਜਾਂਦਾ ਹੈ, ਕਿਉਂਕਿ ਇਹ ਗੱਲਾਂ ਮੰਨਦੇ ਸਨ ਉਹ। ਤੇ ਜਦੋਂ ਵੀ ਸੂਰਜ ਦੀਆਂ ਕਿਰਨਾਂ ਸਾਡੇ ਘਰ ਵਿੱਚ ਪੈਂਦੀਆਂ ਹਨ ਤੇ ਸਾਡੇ ਘਰ ਦੇ ਵਿੱਚ ਜੇ ਸਾਫ਼ ਸਫਾਈ ਹੋ ਜਾਵੇਗੀ ਜਾਂ ਅਸੀਂ ਉਦੋਂ ਸਾਫ਼ ਸਫਾਈ ਕਰ ਰਹੇ ਹੋਵਾਂਗੇ ਤੇ ਸਾਡੇ ਘਰ ਵਿੱਚ ਬਰਕਤਾਂ ਆਉਂਦੀਆਂ ਹਨ। ਜੇਕਰ ਉਹੀ ਝਾੜੂ ਅਸੀਂ ਸ਼ਾਮ ਨੂੰ ਜਾਂ ਰਾਤ ਨੂੰ ਸੂਰਜ ਢਲਣ ਤੋਂ ਬਾਅਦ ਲਗਾਵਾਂਗੇ ਤਾਂ ਉਹੀ ਝਾੜੂ, ਉਹੀ ਸਾਫ਼ ਸਫਾਈ ਸਾਡੇ ਘਰ ਵਿੱਚ ਗਰੀਬੀ ਤੇ ਬਰਬਾਦੀ ਦਾ ਕਾਰਨ ਬਣ ਜਾਵੇਗੀ। ਇਹ ਬਜ਼ੁਰਗ ਸਾਨੂੰ ਕਿਉਂ ਕਹਿੰਦੇ ਹਨ ਤੇ ਕਿਉਂ ਸਮਝਾਉਂਦੇ ਹੀ ਰਹਿੰਦੇ ਹਨ ਇਹਨਾਂ ਗੱਲਾਂ ਨੂੰ? ਇਹ ਗੱਲਾਂ ਦੀ ਜਿਹੜੀ ਚਰਚਾ ਹੈ ਅੱਜ ਦੀ ਵੀਡੀਓ ਵਿੱਚ ਇਸ ਬਾਰੇ ਨਿਚੋੜ ਕੱਢਿਆ ਗਿਆ ਹੈ ਜੀ।
ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਣਾ ਹੈ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਘਰ ਦੇ ਉਹ ਮੁੱਖ ਕੋਨੇ ਕਿਹੜੇ ਹਨ ਜਿੱਥੇ ਅਸੀਂ ਭੁੱਲ ਕੇ ਵੀ ਕਦੇ ਝਾੜੂ ਨਹੀਂ ਲਗਾਉਣਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਸ ਜਗ੍ਹਾ ਦੀ ਅਸੀਂ ਗੱਲ ਕਰ ਰਹੇ ਹਾਂ ਜੀ, ਉਹ ਹੈ ਰਸੋਈ ਦੀ ਸਲੈਬ, ਜਿੱਥੇ ਅਸੀਂ ਗੈਸ ਸਿਲੰਡਰ ਵਗੈਰਾ ਰੱਖਦੇ ਹਾਂ, ਜਿੱਥੇ ਅਸੀਂ ਹਰ ਰੋਜ਼ ਆਪਣੇ ਘਰ ਦੇ ਜੀਆਂ ਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹਾਂ। ਅਸੀਂ ਰਸੋਈ ਦੇ ਵਿੱਚ ਧਰਤੀ ਦੇ ਉੱਪਰ ਤਾਂ ਝਾੜੂ ਲਗਾ ਸਕਦੇ ਹਾਂ, ਪਰ ਕਈ ਬੀਬੀਆਂ ਕੀ ਕਰਦੀਆਂ ਹਨ ਕਿ ਸਲੈਬ ਦੇ ਉੱਪਰ ਵੀ ਝਾੜੂ ਦੇ ਨਾਲ ਹੀ ਸਫਾਈ ਕਰ ਦਿੰਦੀਆਂ ਹਨ, ਪਰ ਸਾਨੂੰ ਉਸ ਸ਼ੈਲਫ ਦੇ ਉੱਪਰ ਝਾੜੂ ਨਹੀਂ ਲਗਾਉਣਾ ਚਾਹੀਦਾ ਤੇ ਨਾ ਹੀ ਆਪਣੇ ਗੈਸ ਚੁੱਲ੍ਹੇ ਦੇ ਕੋਲ। ਕਈ ਘਰਾਂ ਦੇ ਵਿੱਚ ਸੌਦਾ ਰੱਖਣ ਦੇ ਲਈ ਬਹੁਤ ਹੀ ਸੋਹਣੇ ਬਾਕਸ ਬਣੇ ਹੁੰਦੇ ਹਨ ਰਸੋਈ ਦੇ ਵਿੱਚ, ਤੇ ਕਈ ਭੈਣਾਂ ਕੀ ਕਰਦੀਆਂ ਹਨ, ਉਹ ਝਾੜੂ ਫੇਰਦੇ ਫੇਰਦੇ ਉਹਨਾਂ ਹੀ ਬਾਕਸਾਂ ਦੇ ਉੱਪਰੋਂ ਜਾਲਾ ਵਗੈਰਾ ਲਾਉਣ ਲੱਗ ਜਾਂਦੀਆਂ ਹਨ, ਸਫਾਈ ਕਰਨ ਲੱਗ ਜਾਂਦੀਆਂ ਹਨ। ਕਈ ਭੈਣਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਕਿੰਨੀ ਵੱਡੀ ਗਲਤੀ ਹੈ। ਇਸੇ ਕਰਕੇ ਅਸੀਂ ਆਪਣੇ ਪੂਰੇ ਹੀ ਪਰਿਵਾਰ ਨੂੰ ਮੁਸ਼ਕਿਲ ਵਿੱਚ ਪਾ ਦਿੰਦੇ ਹਾਂ। ਸਾਧ ਸੰਗਤ ਜੀ, ਕਿਉਂਕਿ ਜਿਹੜਾ ਸਾਡਾ ਝਾੜੂ ਹੈ ਉਹ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਫਿਰਦਾ ਹੈ। ਹੋ ਸਕਦਾ ਹੈ ਧਰਤੀ ਦੇ ਉੱਪਰੋਂ ਕੋਈ ਜੀਵ ਜੰਤੂ ਮਰਿਆ ਪਿਆ ਹੋਵੇ, ਕਿਸੇ ਜ਼ਹਿਰੀਲੀ ਜੀਵ ਜੰਤੂ ਨੇ ਸਾਡੇ ਝਾੜੂ ਨੂੰ ਹੀ ਲੱਗਾ ਹੋਵੇ। ਜੇਕਰ ਅਸੀਂ ਆਪਣੇ ਘਰ ਦੀ ਰਸੋਈ ਦੇ ਵਿੱਚ ਉਸ ਝਾੜੂ ਨੂੰ ਫੇਰਦੇ ਹਾਂ, ਖਾਸ ਕਰਕੇ ਰਸੋਈ ਦੀ ਸੈਲਫ ਦੇ ਉੱਪਰ ਜਿੱਥੇ ਅਸੀਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੁੰਦਾ ਹੈ, ਉਸ ਗੈਸ ਚੁੱਲ੍ਹੇ ਦੇ ਉੱਪਰ ਫੇਰਦੇ ਹਾਂ ਜਿੱਥੇ ਅਸੀਂ ਆਪਣੀਆਂ ਕੁਝ ਖਾਣ ਪੀਣ ਵਾਲੀਆਂ ਵਸਤੂਆਂ ਰੱਖੀਆਂ ਹੁੰਦੀਆਂ ਹਨ, ਉਹਨਾਂ ਬਾਕਸਾਂ ਦੇ ਉੱਪਰ ਵੀ ਫੇਰਦੇ ਹਾਂ ਜਿਸ ਵਿੱਚ ਅਸੀਂ ਸੌਦਾ ਵਗੈਰਾ ਰੱਖਿਆ ਹੁੰਦਾ ਹੈ। ਫਿਰ ਜਦੋਂ ਅਸੀਂ ਉਹਨਾਂ ਬਾਕਸਾਂ ਨੂੰ ਖੋਲ੍ਹਦੇ ਹਾਂ ਤਾਂ ਜਿਹੜੇ ਕੀਟਾਣੂ ਅਸੀਂ ਝਾੜੂ ਦੇ ਰਾਹੀਂ ਉੱਥੇ ਛੱਡੇ ਸੀ, ਉਹ ਸਾਡੇ ਹੱਥਾਂ ਨੂੰ ਲੱਗ ਜਾਂਦੇ ਹਨ। ਫਿਰ ਅਸੀਂ ਉਹਨਾਂ ਹੀ ਹੱਥਾਂ ਦੇ ਨਾਲ ਖਾਣਾ ਪਾਣੀ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਕਦੇ ਵੀ ਸਾਨੂੰ ਜਾਣੇ ਅਣਜਾਣੇ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਅਸੀਂ ਇਹ ਕਿੱਡੀ ਵੱਡੀ ਗਲਤੀ ਕਰ ਰਹੇ ਹਾਂ। ਇਸੇ ਕਰਕੇ ਹੀ ਸਾਧ ਸੰਗਤ ਜੀ, ਆਪਾਂ ਧਿਆਨ ਰੱਖਣਾ ਹੈ ਜੀ ਕਿ ਗੈਸ ਚੁੱਲ੍ਹਾ ਜਿਹੜਾ ਹੈ ਉਹਦੇ ਆਸ-ਪਾਸ ਦੀ ਸਫਾਈ ਅਸੀਂ ਕਿਸੇ ਸਾਫ਼ ਤੇ ਸੁੱਕੇ ਕੱਪੜੇ ਦੇ ਨਾਲ ਕਰਨੀ ਹੈ। ਉਹ ਕੱਪੜਾ ਵੀ ਅਲੱਗ ਤੋਂ ਹੀ ਬਾਕੀ ਪੌਣੇ ਵਗੈਰਿਆਂ ਤੋਂ ਰੱਖਣਾ ਚਾਹੀਦਾ ਹੈ। ਕਈ ਬੀਬੀਆਂ ਭੈਣਾਂ ਤਾਂ ਰਸੋਈ ਦੇ ਵਿੱਚ ਬੜੀ ਹੀ ਸਾਫ਼ ਸਫਾਈ ਵਰਤਦੀਆਂ ਹਨ, ਉਹਨਾਂ ਦੇ ਹੱਥ ਪੂੰਝਣ ਲਈ ਅਲੱਗ ਤੋਂ ਕੱਪੜਾ ਲੱਗਾ ਹੁੰਦਾ ਹੈ, ਜਾਂ ਕਹਿ ਲਓ ਕਿ ਉਸਨੂੰ ਹੈਂਡ ਟਾਵਲ ਹੁੰਦਾ ਹੈ। ਉਹਨਾਂ ਦੀ ਰਸੋਈ ਵਿੱਚ ਸਾਫ਼ ਸਫਾਈ ਕਰਨ ਵਾਸਤੇ ਅਲੱਗ ਕੱਪੜਾ ਹੁੰਦਾ ਹੈ। ਗੈਸ ਚੁੱਲ੍ਹੇ ਦੀ ਸਫਾਈ ਲਈ ਵੀ ਉਹਨਾਂ ਨੇ ਅਲੱਗ ਤੋਂ ਹੀ ਕੱਪੜਾ ਰੱਖਿਆ ਹੁੰਦਾ ਹੈ।
ਤੇ ਰੋਜ਼ ਦੇ ਰੋਜ਼ ਉਹਨਾਂ ਸਾਰਿਆਂ ਕੱਪੜਿਆਂ ਨੂੰ ਵਾਸ਼ ਕਰ ਲੈਂਦੀਆਂ ਹਨ, ਭਾਵ ਕਿ ਧੋ ਲੈਂਦੀਆਂ ਹਨ। ਕਹਿਣ ਦਾ ਭਾਵ ਕਿ ਕਈ ਬੀਬੀਆਂ ਆਪਣੇ ਘਰ ਪਰਿਵਾਰ ਬਾਰੇ ਬਹੁਤ ਹੀ ਸੁਚੇਤ ਹੁੰਦੀਆਂ ਹਨ, ਕਿਉਂਕਿ ਉਹ ਜਾਣਦੀਆਂ ਹਨ ਜੀ ਆਪਣੇ ਪਰਿਵਾਰ ਦੀ ਤੰਦਰੁਸਤੀ ਤੇ ਆਪਣੇ ਹੀ ਘਰ ਦੀ ਤਰੱਕੀ, ਬੱਚਿਆਂ ਦੀ ਕਾਮਯਾਬੀ ਦੇ ਲਈ, ਘਰ ਦੀ ਬਰਕਤ ਦੇ ਲਈ ਸਾਡੀ ਰਸੋਈ ਤੋਂ ਹੀ ਬਰਕਤ ਤਾਂ ਸ਼ੁਰੂ ਹੁੰਦੀ ਹੈ, ਕਿਉਂਕਿ ਜਿਹੜਾ ਹੀ ਤੁਹਾਡੇ ਪਰਿਵਾਰ ਨੇ ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਹੈ, ਉਸ ਤੋਂ ਹੀ ਜਿਹੜੀ ਸਾਨੂੰ ਸ਼ਕਤੀ ਤਾਕਤ ਮਿਲਦੀ ਹੈ, ਉਸੇ ਦੇ ਨਾਲ ਹੀ ਤਾਂ ਅਸੀਂ ਆਪਣੇ ਰੋਜ਼ਾਨਾ ਦੇ ਕੰਮਕਾਜ ਕਰਾਂਗੇ। ਜਿੰਨੀ ਸਾਡੀ ਰਸੋਈ ਸਾਫ਼ ਹੋਵੇਗੀ, ਓਨੇ ਹੀ ਸਾਰੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਵੀ ਠੀਕ ਰਹੇਗੀ। ਜੇ ਘਰ ਦੇ ਸਾਰੇ ਜੀਅ ਤੰਦਰੁਸਤ ਰਹਿਣਗੇ ਤੇ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਨਾਲ ਕਰ ਸਕਦੇ ਹਨ, ਘਰ ਦੇ ਵਿੱਚ ਬਰਕਤ ਹੀ ਬਰਕਤ ਹੋਵੇਗੀ। ਕਿਸੇ ਵੀ ਪਰਿਵਾਰਕ ਮੈਂਬਰ ਨੂੰ ਡਾਕਟਰ ਦੇ ਕੋਲ ਜਾ ਕੇ ਪੈਸੇ ਖਰਚ ਕੇ ਆਪਣੀ ਤੰਦਰੁਸਤੀ ਖਰੀਦਣੀ ਨਹੀਂ ਪਵੇਗੀ। ਇਸ ਲਈ ਇਸ ਗੱਲ ਦਾ ਤੁਸੀਂ ਖਾਸ ਧਿਆਨ ਜ਼ਰੂਰ ਰੱਖ ਲੈਣਾ ਜੀ। ਖਾਸ ਕਰਕੇ ਬੇਨਤੀ ਮੇਰੀਆਂ ਭੈਣਾਂ ਦੇ ਲਈ ਹੈ, ਇਸ ਗੱਲ ਨੂੰ ਹਲਕੇ ਵਿੱਚ ਨਹੀਂ ਲੈਣਾ, ਕਿਉਂਕਿ ਜੇ ਅਸੀਂ ਇਹ ਗਲਤੀਆਂ ਕਰ ਰਹੇ ਹਾਂ, ਅਸੀਂ ਆਪਣੀ ਰਸੋਈ ਦੇ ਵਿੱਚ ਆਪਣੇ ਭੋਜਨ ਦੇ ਵਿੱਚ ਬਹੁਤ ਹੀ ਸਾਰੇ ਕੀਟਾਣੂ ਲੈ ਕੇ ਆ ਰਹੇ ਹਾਂ ਤੇ ਹੌਲੀ-ਹੌਲੀ ਉਹ ਕੀਟਾਣੂਆਂ ਦਾ ਅਸਰ ਸਾਡੇ ਸਰੀਰ ਤੇ ਹੀ ਪੈਂਦਾ ਜਾ ਰਿਹਾ ਹੈ, ਜਿਨ੍ਹਾਂ ਨਾਲ ਸਾਡੇ ਸਰੀਰ ਨੂੰ ਕਈ ਬਿਮਾਰੀਆਂ ਲੱਗ ਰਹੀਆਂ ਹਨ। ਸਾਧ ਸੰਗਤ ਜੀ, ਅੱਜ ਕੱਲ੍ਹ ਅਸੀਂ ਇੰਨੇ ਕੁ ਜ਼ਿਆਦਾ ਅਵੇਸਲੇ ਹੋ ਚੁੱਕੇ ਹਾਂ ਕਿ ਆਪਣੇ ਘਰ ਦੀ ਰਸੋਈ ਦੀ ਸਫਾਈ ਵੀ ਆਪਣੇ ਘਰ ਸਾਫ਼ ਸਫਾਈ ਕਰਨ ਵਾਲੀਆਂ ਕੰਮ ਵਾਲੀਆਂ ਤੋਂ ਕਰਵਾਉਂਦੇ ਹਾਂ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਸਾਫ਼ ਸਫਾਈ ਦਾ ਧਿਆਨ ਕਿੰਜ ਰੱਖਦੇ ਹਾਂ। ਜੇਕਰ ਅਸੀਂ ਆਪਣੇ ਘਰ ਦੀ ਰਸੋਈ ਨੂੰ ਕੁਝ ਆਪ ਹੀ ਸਾਫ਼ ਸੁਥਰਾ ਕਰ ਲਈਏ ਤੇ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਕਿਉਂਕਿ ਉਹ ਉਹਨਾਂ ਹੀ ਗੰਦੇ ਮੈਲੇ ਹੱਥਾਂ ਦੇ ਨਾਲ ਆ ਸਾਡੀ ਕਿਚਨ ਦੀ ਸਫਾਈ ਕਰ ਦਿੰਦੀਆਂ ਹਨ। ਸਾਰੇ ਹੀ ਬਾਕਸਾਂ ਨੂੰ ਵਗੈਰਾ ਨੂੰ, ਸ਼ੈਲਫ ਵਗੈਰਾ ਨੂੰ ਇੱਕ ਹੀ ਕੱਪੜੇ ਦੇ ਨਾਲ ਸਾਫ਼ ਕਰਕੇ ਕੰਮ ਨਿਬੇੜਦੀਆਂ ਹਨ, ਕਿਉਂਕਿ ਸਾਡੇ ਕੋਲ ਤਾਂ ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਧਿਆਨ ਦੇ ਸਕੀਏ। ਇਸ ਲਈ ਕਿਸੇ ਨੂੰ ਤੁਹਾਡੀ ਸਿਹਤ ਦੇ ਨਾਲ ਕੀ ਮਤਲਬ ਹੈ? ਇਸ ਲਈ ਖਾਸ ਧਿਆਨ ਤੁਸੀਂ ਆਪਣੀ ਰਸੋਈ ਦਾ ਆਪ ਰੱਖਣਾ ਹੈ। ਸਾਧ ਸੰਗਤ ਜੀ, ਜਦੋਂ ਘਰ ਦੇ ਵਿੱਚ ਬਿਮਾਰੀ ਆਉਂਦੀ ਹੈ ਤਾਂ ਬਾਹਰੋਂ ਪੈਸਾ ਆਉਣਾ ਵੀ ਰੁਕ ਜਾਂਦਾ ਹੈ, ਕਿਉਂਕਿ ਜਦੋਂ ਕਮਾਉਣ ਵਾਲੇ ਹੀ ਘਰੇ ਬਿਮਾਰ ਪੈ ਜਾਣਗੇ ਤਾਂ ਪੈਸਾ ਤਾਂ ਰੁਕ ਹੀ ਜਾਵੇਗਾ। ਜੇ ਘਰ ਦੇ ਵਿੱਚ ਬੱਚਾ ਬਿਮਾਰ ਪੈ ਜਾਵੇ ਤੇ ਮਾਂ-ਬਾਪ ਦਾ ਧਿਆਨ ਵੀ ਕਿਸੇ ਕੰਮਕਾਰ ਦੇ ਵਿੱਚ ਨਹੀਂ ਲੱਗਦਾ, ਬਾਹਰੋਂ ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਤੇ ਜਿਹੜੇ ਪੈਸੇ ਅਸੀਂ ਘਰ ਦੀ ਸੇਵਿੰਗ ਵਗੈਰਾ ਦੇ ਲਈ ਵੀ ਕੀਤੇ ਹੁੰਦੇ ਹਨ, ਉਹ ਪੈਸੇ ਸਾਡੇ ਡਾਕਟਰ ਦੇ ਘਰ ਜਾਣੇ ਸ਼ੁਰੂ ਹੋ ਜਾਂਦੇ ਹਨ। ਤੇ ਦੂਸਰੀ ਵੱਡੀ ਗੱਲ ਜੀ, ਕਈ ਲੋਕ ਬੈੱਡ ਦੇ ਉੱਪਰ ਬੈਠ ਕੇ ਖਾਣਾ ਖਾਂਦੇ ਹਨ, ਬੈੱਡ ਦੇ ਉੱਪਰ ਬੈਠ ਕੇ ਪ੍ਰਸ਼ਾਦਾ ਛਕਦੇ ਹਨ। ਕਈ ਵਾਰ ਪ੍ਰਸ਼ਾਦਾ ਛਕਦੇ ਸਮੇਂ ਉੱਥੇ ਕੁਝ ਰੋਟੀ ਦੇ ਟੁਕੜੇ ਵਗੈਰਾ ਡਿੱਗ ਜਾਂਦੇ ਹਨ, ਸਬਜ਼ੀ ਵਗੈਰਾ ਡੁੱਲ ਜਾਂਦੀ ਹੈ, ਤਾਂ ਬੀਬੀਆਂ ਉਸ ਨੂੰ ਝਾੜੂ ਦੇ ਨਾਲ ਹੀ ਸਾਫ਼ ਕਰ ਦਿੰਦੀਆਂ ਹਨ, ਚਾਦਰ ਦੇ ਉੱਪਰ ਝਾੜੂ ਮਾਰ ਦਿੰਦੀਆਂ ਹਨ।
ਸੋ ਇਸ ਗੱਲ ਦਾ ਵੀ ਖਾਸ ਧਿਆਨ ਜ਼ਰੂਰ ਰੱਖਣਾ ਹੈ, ਕਿਉਂਕਿ ਬੈੱਡ ਦੀ ਚਾਦਰ ਦੇ ਉੱਪਰ ਅਸੀਂ ਬੈਠਣਾ ਹੁੰਦਾ ਹੈ, ਸੌਣਾ ਹੁੰਦਾ ਹੈ। ਪਹਿਲੀ ਗੱਲ ਤਾਂ ਇਹ ਖਾਸ ਧਿਆਨ ਵਿੱਚ ਰੱਖਣੀ ਹੈ, ਕਦੇ ਵੀ ਆਪਣੇ ਆਸਣ ਦੇ ਉੱਤੇ ਜਿੱਥੇ ਤੁਸੀਂ ਬੈਠਦੇ ਹੋ, ਜਿੱਥੇ ਤੁਸੀਂ ਸੌਂਦੇ ਹੋ, ਜਿੱਥੇ ਤੁਸੀਂ ਖਾਂਦੇ ਹੋ, ਉੱਥੇ ਕਦੇ ਵੀ ਝਾੜੂ ਨਹੀਂ ਮਾਰਨਾ ਚਾਹੀਦਾ। ਉੱਥੇ ਤੁਸੀਂ ਬੈੱਡ ਤੇ ਬੈਠ ਕੇ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ, ਕਿਉਂਕਿ ਉੱਥੇ ਭੋਜਨ ਡਿੱਗਦਾ ਹੈ, ਕੀੜੀਆਂ ਜਾਂ ਹੋਰ ਜੀਵ ਜੰਤੂ ਵੀ ਆ ਜਾਂਦੇ ਹਨ। ਉਸ ਤੋਂ ਬਾਅਦ ਸਾਨੂੰ ਸੁੱਤੇ ਪਿਆਂ ਨੂੰ ਕਈ ਵਾਰ ਬੈਠਿਆਂ ਹੋਇਆਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਕੋਈ ਛੋਟਾ ਜਿਹਾ ਜੀਵ ਜੰਤੂ ਕੱਟ ਜਾਂਦਾ ਹੈ, ਉਸ ਨਾਲ ਫਿਰ ਸਾਡੇ ਸਰੀਰ ਦਾ ਨੁਕਸਾਨ ਹੋ ਜਾਂਦਾ ਹੈ। ਹੁਣ ਅਸੀਂ ਗੱਲ ਕਰ ਰਹੇ ਹਾਂ ਜੀ ਝਾੜੂ ਦੀ, ਕਿ ਕਈ ਵਾਰ ਚਾਦਰ ਦੇ ਉੱਪਰ ਖਿਲਾਰਾ ਸਾਫ਼ ਕਰਨ ਦੇ ਲਈ, ਚਾਦਰ ਝਾੜਨ ਤੋਂ ਬਚਣ ਦੇ ਲਈ ਬੀਬੀਆਂ ਝਾੜੂ ਦੇ ਨਾਲ ਹੀ ਸਾਫ਼ ਕਰ ਦਿੰਦੀਆਂ ਹਨ ਚਾਦਰ ਨੂੰ। ਉਹ ਝਾੜੂ ਵਾਲੇ ਸਾਰੇ ਹੀ ਕੀਟਾਣੂ ਜਿਹੜੇ ਹੁੰਦੇ ਹਨ ਚਾਦਰ ਤੇ ਹੀ ਰਹਿ ਜਾਂਦੇ ਹਨ। ਇਸ ਕਰਕੇ ਅਜਿਹਾ ਸਾਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ। ਚਾਦਰ ਨੂੰ ਝਾੜੂ ਦੇ ਨਾਲ ਸਾਫ਼ ਬਿਲਕੁਲ ਵੀ ਨਾ ਕਰੋ। ਉਸ ਤਰ੍ਹਾਂ ਤੁਸੀਂ ਬੈੱਡ ਦੇ ਉੱਪਰੋਂ ਉਤਾਰ ਕੇ ਇੱਕ ਸਾਈਡ ਤੇ ਬਾਹਰ ਜਾ ਕੇ ਝਾੜ ਸਕਦੇ ਹੋ। ਖਾਸ ਕਰਕੇ ਬੀਬੀਆਂ ਭੈਣਾਂ ਅੱਜ ਤੋਂ ਬਾਅਦ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖ ਲੈਣ, ਕਿਉਂਕਿ ਸ਼ੁੱਧ ਅਤੇ ਸਾਫ਼ ਭੋਜਨ ਹੀ ਸਰੀਰ ਨੂੰ ਤੰਦਰੁਸਤ ਰੱਖ ਸਕਦਾ ਹੈ। ਜੇ ਭੋਜਨ ਹੀ ਸਾਡਾ ਖਰਾਬ ਹੋਵੇਗਾ ਤੇ ਸਰੀਰ ਵੀ ਸਾਡਾ ਤੰਦਰੁਸਤ ਤੇ ਨਰੋਆ ਨਹੀਂ ਹੋਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਸਾਡੀ ਅੱਜ ਦੀ ਵੀਡੀਓ ਦੇ ਵਿਚਾਰ ਤੁਹਾਨੂੰ ਵਧੀਆ ਲੱਗੇ ਹੋਣ ਜੀ, ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਤਾਂ ਕਿ ਇਦਾਂ ਦੀ ਜਾਣਕਾਰੀ ਅਸੀਂ ਤੁਹਾਡੇ ਲਈ ਲੈ ਕੇ ਹੀ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।